ਆਲ ਇੰਡੀਆ ਦੇ ਸਾਡੇ ਪ੍ਰਧਾਨ ਖੜਗੇ ਸਾਹਿਬ ਔਰ ਰਾਹੁਲ ਗਾਂਧੀ ਜੀ ਨੇ ਵੀ ਸ਼ੰਕਾ ਜ਼ਾਹਿਰ ਕੀਤੀ ਹੈ ਕਿ ਜਿਸ ਪ੍ਰਕਾਰ ਮਹਾਰਾਸ਼ਟਰ 'ਚ ਹੋਇਆ, ਹਰਿਆਣਾ 'ਚ ਹੋਇਆ, ਦੂਜੇ ਰਾਜਾਂ 'ਚ ਹੋਣ ਦੀ ਸੰਭਾਵਨਾ ਹੈ। ਮਹਾਰਾਸ਼ਟਰ 'ਚ 39 ਲੱਖ ਵੋਟਾਂ ਨਵੀਆਂ ਜੋੜ ਦਿੱਤੀਆਂ ਗਈਆਂ 5 ਮਹੀਨਿਆਂ 'ਚ। ਯਾਨੀ ਕਿ ਆਰਐਸਐਸ ਦੇ ਲੋਕ ਸਾਥੀ ਕੁਝ ਨੇੜੇ ਹੋ ਕੇ ਕੰਮ ਕਰ ਰਹੇ ਨੇ। ਜਿਹੜੀਆਂ ਅਸਲ ਕਿਸੇ ਵੀ ਪਾਰਟੀ ਦੀਆਂ ਨਿੱਜੀ ਵੋਟਾਂ ਹੈ ਪੱਕੀਆਂ, ਉਹਨਾਂ ਨੂੰ ਕੱਟ ਦਿੱਤਾ ਜਾਂਦਾ ਤੇ ਨਵੇਂ ਸਾਥੀ ਜੋੜ ਦਿੱਤੇ ਜਾਂਦੇ, ਜਿਹਦੇ ਵਾਸਤੇ ਕੋਈ ਆਥੈਂਟਿਸਿਟੀ ਨਹੀਂ ਹੈ। ਕਿਸੇ ਦਾ ਵੀ ਜਾਅਲੀ ਲਾ ਕੇ ਆਧਾਰ ਕਾਰਡ, ਉਹਨਾਂ ਦੀ ਵੋਟ ਕੱਟ ਦਿੱਤੀ ਜਾਂਦੀ ਹੈ। ਸੋ ਅਸੀਂ ਇਹ ਸਾਰਿਆਂ ਨੂੰ ਸ਼ੰਕਾ ਜ਼ਾਹਰ ਕੀਤੀ ਹੈ ਕਿ ਆਉਣ ਵਾਲੇ ਸਮੇਂ 'ਚ ਆਪਾਂ ਤਮਾਮ ਬੂਥ ਸਤਰ ਤੇ ਵੋਟਰ ਲਿਸਟ ਤੋਂ ਲੈ ਕੇ ਸਾਰੇ ਇੰਤਜ਼ਾਮਾਤ ਪੂਰੇ ਕਰਨੇ ਹੈ, ਤਾਂ ਜੋ ਕਿਸੇ ਗੱਲ ਦੀ ਕੋਈ ਕਮੀ ਨਾ ਛੱਡੀ ਜਾਵੇ। ਅੱਜ 24 ਮਹੀਨੇ ਹੈ ਔਰ ਅੱਜ ਤੋਂ ਅਗਰ ਅਸੀਂ ਲੱਗਾਂਗੇ ਤਾਂ ਮੇਰਾ ਖਿਆਲ ਅਸੀਂ 2 ਸਾਲਾਂ ਦੇ ਵਿੱਚ ਇਹ ਮੁਕੰਮਲ ਤੌਰ ਤੇ ਜੰਗ ਦੇ ਮੈਦਾਨ 'ਚ, ਯਾਨੀ ਕਿ ਚੁਣਾਵ ਦੇ ਮੈਦਾਨ ਦੇ ਵਿੱਚ ਜਾਣ ਵਾਸਤੇ ਤਿਆਰ ਬਰ ਤਿਆਰ ਹੋ ਜਾਵਾਂਗੇ। ਸੋ ਇਸ ਕਰਕੇ ਅੱਜ ਅਸੀਂ ਪਹਿਲਾ ਮੀਟਿੰਗ ਸਮਰਾਲਾ ਕੀਤੀ ਅੱਜ ਇੱਥੇ, ਔਰ ਸਾਡਾ ਟੀਚਾ ਹੈ ਕਿ ਅਗਲੇ 2 ਮਹੀਨਿਆਂ ਦੇ ਅੰਦਰ ਅੰਦਰ ਪੰਜਾਬ ਦੇ ਹਰ ਬੂਥ ਤੇ ਜਾ ਕੇ ਅਸੀਂ ਇਸ ਤਰ੍ਹਾਂ ਰਿਵਿਊ ਮੀਟਿੰਗਸ ਲਵਾਂਗੇ, ਗੱਲਬਾਤ ਕਰਾਂਗੇ। ਔਰ ਮੈਨੂੰ ਪੂਰਨ ਉਮੀਦ ਹੈ ਕਿ ਜੋ ਪੰਜਾਬ ਦੇ ਲੋਕਾਂ ਦੇ ਸੁਪਨੇ ਹੈ, ਅੱਜ ਪੰਜਾਬ ਦੇ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਹੈਗੀ ਹੈ ਕਿ ਅਗਰ ਕੋਈ ਕਾਇਆ ਕਲਪ ਸਕਦਾ ਹੈ ਪੰਜਾਬ ਦੀ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਕਾਂਗਰਸ ਪਾਰਟੀ ਤੋਂ ਉਮੀਦ ਨਜ਼ਰ ਆ ਰਹੀ ਹੈ। ਸ਼ਰਤ ਇਹ ਹੈ ਕਿ ਸਾਡੇ ਲੀਡਰ ਸਾਹਿਬਾਨਾਂ ਨੂੰ, ਸਾਨੂੰ ਸਾਰਿਆਂ ਨੂੰ ਆਮ ਜਨਤਾ ਦੀ ਉਹਨਾਂ ਉਮੀਦਾਂ ਤੇ ਆਉਣ ਵਾਲੇ ਸਮੇਂ 'ਚ ਖਰਾ ਉਤਰਨਾ ਪਏਗਾ। ਉਹਨਾਂ ਦੇ ਮੁਤਾਬਕ ਪਾਲਿਸੀਜ਼ ਪਲੈਨਿੰਗ ਕਰਕੇ ਔਰ ਇਸ ਦਲਦਲ ਚੋਂ ਪੰਜਾਬ ਨੂੰ ਕੱਢਣਾ ਹੈ। ਅੱਜ ਪੰਜਾਬ ਦਲਦਲ ਦੇ ਵਿੱਚ ਧੱਸਦਾ ਜਾ ਰਿਹਾ ਹੈ। ਜਿਸ ਪ੍ਰਕਾਰ ਸਰਕਾਰ ਬਣੀ ਸੀ ਬਦਲਾਵ ਦੀ ਸਰਕਾਰ, 25 ਵਰ੍ਹੇ ਮੈਨੂੰ ਲੱਗਦਾ ਅੱਜ ਬਦਲਾਵ ਦੀ ਸਰਕਾਰ ਨੇ ਪੰਜਾਬ ਨੂੰ ਪਿੱਛੇ ਕਰ ਦਿੱਤਾ ਹੈ। ਕੋਈ ਐਸਾ ਵਰਗ ਨਹੀਂ ਹੈ ਪੰਜਾਬ ਦੇ ਅੰਦਰ ਜਿਹੜਾ ਸਰਕਾਰ ਤੋਂ ਦੁਖੀ ਨਹੀਂ ਹੈ। ਕੋਈ ਐਸਾ ਵਿਅਕਤੀ ਨਹੀਂ ਹੈ, ਚਾਹੇ ਉਹ ਕੰਮ ਹੈ, ਚਾਹੇ ਉਹ ਨੌਕਰੀ ਪੇਸ਼ਾ ਹੈ, ਚਾਹੇ ਉਹ ਉਦਯੋਗਪਤੀ ਹੈ, ਚਾਹੇ ਉਹ ਮਨਰੇਗਾ ਦਾ ਵਰਕਰ ਹੈ, ਚਾਹੇ ਉਹ ਅਫਸਰਸ਼ਾਹੀ ਹੈ, ਬਿਊਰੋਕਰੇਟਸ ਹੈ। ਔਰ ਮੇਰਾ ਖਿਆਲ ਕੋਈ ਵਿਅਕਤੀ ਸੰਤੁਸ਼ਟ ਨਹੀਂ ਹੈ, ਚਾਹੇ ਉਹ ਕਿਸਾਨ ਹੈ। ਹਰ ਵਿਅਕਤੀ ਇਸ ਸਰਕਾਰ ਤੋਂ, ਖਾਸ ਕਰਕੇ ਭਗਵੰਤ ਮਾਨ ਸਾਹਿਬ ਦੀਆਂ ਨੀਤੀਆਂ ਦੇ ਕਾਰਨ ਬੇਹੱਦ ਦੁਖੀ ਹੈ। ਅੱਜ ਸਰਕਾਰ ਅੰਨ੍ਹੀ ਤੇ ਬੋਲੀ ਹੋ ਚੁੱਕੀ ਹੈ, ਜਿਹਨੂੰ ਪੰਜਾਬ ਦੇ ਲੋਕਾਂ ਦੀ ਆਵਾਜ਼ ਸੁਣਾਈ ਨਹੀਂ ਦੇ ਰਹੀ। ਇੱਕੋ ਇੱਕ ਵਿਕਲਪ ਉਹਦਾ ਕਾਂਗਰਸ ਪਾਰਟੀ ਹੈ।
ਸ਼ਰਤ ਇਹ ਹੈ ਕਿ ਸਾਨੂੰ ਵੀ ਆਪਣੇ ਆਪ 'ਚ ਜਿੱਥੇ ਕਮੀਆਂ ਹੈ, ਉਹ ਸੁਧਾਰ ਕਰਨੇ ਪੈਣਗੇ ਔਰ ਜਨਤਾ ਦੇ ਮੁਤਾਬਕ ਫੈਸਲੇ ਲੈਣੇ ਪੈਣਗੇ। ਔਰ ਮੈਂ ਉਮੀਦ ਕਰਦਾ ਕਿ ਅਸੀਂ ਇਸੇ ਤਰ੍ਹਾਂ ਨਿਚਲੇ ਸਤਰ ਤੇ ਜਾ ਕੇ ਜਦੋਂ ਅਸੀਂ ਮੀਟਿੰਗਸ ਲਵਾਂਗੇ, ਕਾਂਗਰਸ ਮਜ਼ਬੂਤ ਹੋਏਗੀ ਤੇ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਔਰ ਜਿਹੜਾ ਬਦਹਾਲੀ ਦੇ ਵੱਲ ਪੰਜਾਬ ਵੱਧ ਗਿਆ ਹੈ, ਉਹਨੂੰ ਦੁਬਾਰੇ ਵਾਪਸ ਲੀਹਾਂ ਤੇ ਲੈ ਕੇ ਆਉਣ ਦਾ ਕੰਮ ਕਾਂਗਰਸ ਪਾਰਟੀ ਕਰੇਗੀ।
ਰਾਹੁਲ ਗਾਂਧੀ ਜੀ ਕਹਿੰਦੇ ਕਾਂਗਰਸ ਪਾਰਟੀ ਕੋਲੇ ਬੱਬਰ ਸ਼ੇਰ ਨੇ, ਬਲਾਕ ਲੈਵਲ ਤੇ ਨੇ, ਪਰ ਉਹਨਾਂ ਦੇ ਪਿੱਛੇ ਚੇਨ ਲੱਗੀ ਹੋਈ ਆ। ਕਿਹਨੇ ਲਾਈ ਹੈ ਚੇਨ?
ਮੈਨੂੰ ਨਹੀਂ ਪਤਾ ਕਦੋਂ ਇਹ ਕਿਹਾ, ਲੇਕਿਨ ਕੋਈ ਚੇਨ ਦੀ ਗੱਲ ਤਾਂ ਮੇਰਾ ਖਿਆਲ ਉਹਨਾਂ ਦਾ ਕਹਿਣ ਦਾ ਅਗਰ ਮਤਲਬ ਹੋਏਗਾ ਕਿ ਉਸ ਤਰ੍ਹਾਂ ਦੀ ਜਿਹੜੀ ਖੁੱਲ੍ਹ ਦੇਣੀ ਚਾਹੀਦੀ ਹੈ ਪਾਰਟੀ ਦੇ ਵਰਕਰਸ ਨੂੰ, ਉਹ ਕਿਤੇ ਨਾ ਕਿਤੇ ਨਹੀਂ ਮਿਲਦੀ। ਸਾਨੂੰ ਹਰ ਵਰਕਰ ਨੂੰ, ਬਲਾਕ ਦਾ ਹੈ ਚਾਹੇ ਕੋਈ ਹੋਰ ਹੈ, ਪ੍ਰਧਾਨ ਹੈ, ਉਹਨੂੰ ਤਰਜੀਹ ਦੇਣੀ ਚਾਹੀਦੀ।
ਰਾਜਾ ਜੀ, ਬੀਜੇਪੀ ਨੇ ਇਲਜ਼ਾਮ ਲਾਇਆ ਵਾ ਅੱਜ ਵੀ ਜਿਹੜੀ ਸਿੱਖਾਂ ਦੇ ਕਤਲੇਆਮ ਦੇ ਦੋਸ਼ੀ ਸੱਜਣ ਕੁਮਾਰ ਆ, ਉਹਨੂੰ ਸਜ਼ਾ ਹੋਈ ਆ। ਸਾਰਿਆਂ ਨੇ ਸ਼ਲਾਘਾ ਕੀਤੀ, ਕਾਂਗਰਸ ਦਾ ਕੋਈ ਐਮਪੀ ਜਾਂ ਕਾਂਗਰਸ ਦਾ ਕੋਈ ਲੀਡਰ ਨਹੀਂ ਬੋਲਿਆ ਵੀ ਵਧੀਆ ਕੰਮ।
ਦੇਖੋ, ਇਹ ਤਾਂ ਰਾਹੁਲ ਗਾਂਧੀ ਨੇ 20 ਵਾਰੀ ਕਹਿਤਾ। ਤੁਹਾਡਾ ਖਿਆਲ ਹੈ?
ਪੰਜਾਬ ਦਾ ਕਹਿੰਦੇ ਕੋਈ ਲੀਡਰ
ਨਹੀਂ ਨਹੀਂ, ਕਿੱਦਾਂ ਸ਼ਲਾਘਾ ਕਰੀਏ? ਅਸੀਂ ਇਹ ਕਹਿੰਦੇ ਹਾਂ ਕਿ ਜਿਹੜੇ ਵਿਅਕਤੀ 84 ਦੇ ਦੰਗਿਆਂ 'ਚ ਦੋਸ਼ੀ ਸਨ, ਜਿਨ੍ਹਾਂ ਨੇ ਸਿੱਖਾਂ ਦਾ ਔਰ ਸਾਡੇ ਲੋਕਾਂ ਦਾ ਨੁਕਸਾਨ ਕੀਤਾ, ਚਾਹੇ ਕੋਈ ਹਿੰਦੂ ਵੀ ਸੀ, ਚਾਹੇ ਕੋਈ ਦਲਿਤ ਸੀ, ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਜਿਨ੍ਹਾਂ ਨੂੰ ਮਿਲ ਗਈ, ਅਸੀਂ ਮਾਨਯੋਗ ਅਦਾਲਤ ਦਾ ਧੰਨਵਾਦ ਕਰਦੇ ਹਾਂ ਔਰ ਜੋ ਬਾਕੀ ਰਹਿ ਗਏ ਨੇ, ਹਰੇਕ ਵਿਅਕਤੀ ਜਿਹੜੇ ਗੁਨਾਹਗਾਰ ਨੇ, ਜਿਨ੍ਹਾਂ ਨੇ ਤਾਕਤ ਦੀ ਆੜ ਦੇ ਵਿੱਚ ਗੁਨਾਹ ਕੀਤੇ ਹੈ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਤੇ ਕਿਸਾਨਾਂ ਵੱਲੋਂ
ਮੁੱਖ ਮੰਤਰੀ ਕਹਿੰਦੇ ਅਸੀਂ ਨਸ਼ੇ ਖਿਲਾਫ ਮੁਹਿੰਮ ਚਲਾਈ ਹੈ, ਕਾਂਗਰਸ ਨਸ਼ਾ ਤਸਕਰਾਂ ਦੀ ਮਦਦ ਕਰਦੀ ਹੈ, ਰਿਟ ਫਾਈਲ ਕਰਦੀ ਹਾਈ ਕੋਰਟ ਵਿੱਚ।
ਦੱਸੋ, ਅਸੀਂ ਕਿਹੜੀ ਰਿਟ ਫਾਈਲ ਕੀਤੀ ਹੈ ਤੇ ਕਿਹੜੀ ਮਦਦ ਕਰ ਰਹੇ ਆ ਭਗਵੰਤ ਸਿੰਘ ਮਾਨ ਸਾਹਿਬ? 3 ਸਾਲ ਤੁਹਾਨੂੰ ਨਸ਼ਾ ਤਸਕਰ ਨਜ਼ਰ ਨਹੀਂ ਆਏ। 3 ਸਾਲ ਲੋਕਾਂ ਦੀ ਬੱਸ ਹੋ ਗਈ ਹੈ, ਹਰ ਘਰੇ ਹੋਮ ਡਿਲੀਵਰੀ ਮਿਲ ਰਹੀ ਹੈ ਤੁਹਾਡੇ ਰਾਜ ਦੇ ਵਿੱਚ। ਉਹ ਠੀਕ ਕਹਿ ਰਿਹਾ ਸੀ ਅੱਜ ਕੋਈ ਭਾਸ਼ਣ ਦੇ ਰਿਹਾ ਵਿਅਕਤੀ, ਨਸ਼ਾ ਅੱਜ ਜਿਵੇਂ ਉਹ ਜੋਮੈਟੋ ਤੇ ਕੰਪਨੀਆਂ ਐਵੇਂ ਹੋਮ ਡਿਲੀਵਰੀ ਦਿੱਤੀ ਜਾ ਰਹੀ ਹੈ। 3 ਸਾਲਾਂ ਦੇ ਮੁੱਖ ਮੰਤਰੀ ਸਾਹਿਬ ਸੁੱਤੇ ਪਏ ਸੀਗੇ, ਅੱਜ ਉਹਨਾਂ ਨੂੰ ਯਾਦ ਆਈ ਹੈ, ਇੱਕੋ ਦਮ ਚੱਲ ਪਿਆ ਕੰਮ, ਅਫਸਰ ਲਾਤੇ, ਫਲਾਂ ਲਾਤਾ, ਘਰ ਢੋਣ ਲੱਗ ਪਏ, ਛੋਟੀਆਂ ਛੋਟੀਆਂ ਮੱਛਲੀਆਂ ਦੇ ਦੁਆਲੇ ਹੋ ਗਏ, ਵੱਡੇ ਮਗਰਮੱਛ। ਕੀ ਹੋਇਆ? ਜਿਹੜੇ ਵੱਡੇ ਵੱਡੇ ਐਸਐਸਪੀ, ਵੱਡੇ ਵੱਡੇ ਅਹੁਦਿਆਂ ਤੇ ਬੈਠੇ ਲੋਕ, ਵੱਡੇ ਵੱਡੇ ਉਹ ਘਰਾਣੇ ਜਿਨ੍ਹਾਂ ਤੇ ਨਸ਼ਾ ਤਸਕਰੀ ਦੀਆਂ ਲੋਕ, ਪੰਜਾਬ ਦੇ ਲੋਕ ਗੱਲਾਂ ਕਰਦੇ ਹੈ।
ਕੋਈ ਨਾਮ ਜੀ ਵੱਡਾ ਜਿਹੜਾ ਘਰਾਣਾ ਜੀ?
ਔਰ ਮੈਂ ਬਿਲਕੁਲ ਨਹੀਂ ਨਾਮ ਲਵਾਂਗਾ, ਨਾਮ ਲੈਣ ਦੇ ਨਾਲ ਬੜੇ ਗੱਲ ਹੋਰ ਕਿਤੇ ਜਾਂਦੀ ਹੈ ਬਿਨਾਂ ਮਤਲਬ ਤੋਂ। ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਮੈਂ ਸਾਰਾ ਕਾਇਦੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਗੱਲ ਕਰਨੀ ਚਾਹੁੰਦਾ। ਇਹ ਆਮ ਜਨਤਾ ਨੂੰ ਪਤਾ ਹੈ, ਉਹਦਾ ਘਾਟਾ ਦਿਓ ਨਾ।
ਅਫਸਰ ਬਥੇਰੇ ਸੀ ਜੇ ਤੁਸੀਂ ਨਾਮਜ਼ਦ ਕੀਤੇ, ਤੁਸੀਂ ਭੱਜੇ ਹੋਏ ਹੈ, ਉਹਨਾਂ ਦਾ ਘਾਟਾ ਹੋਣਾ। ਔਰ ਜਦੋਂ ਮੈਂ ਪੁੱਛਿਆ ਘਰ ਢਾਹ ਰਹੇ ਹੋ, ਮੈਨੂੰ ਕੋਈ ਇਤਰਾਜ਼ ਨਹੀਂਗਾ ਕਿਸੇ ਨਸ਼ਾ ਤਸਕਰ ਦਾ ਅਗਰ ਘਰ ਢਹੇ, ਢਹਿਣਾ ਚਾਹੀਦਾ ਹੈ। ਪਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਨਸ਼ਾ ਤਸਕਰ ਦਾ ਘਰ ਨਹੀਂ ਕੋਈ ਢਾਹ ਰਿਹਾ, ਇਲੀਗਲ ਕੰਸਟਰਕਸ਼ਨ ਨੂੰ ਢਾਹ ਰਹੇ ਆ। ਮਾੜਾ ਮੋਟਾ ਘਰ ਉਵੇਂ ਹੀ ਪਿਆ ਹੈ। ਜਾਣ ਬੁੱਝ ਕੇ ਇੱਕ ਹਵਾ ਬਣਾ ਰਿਹਾ ਭਗਵੰਤ ਸਿੰਘ ਮਾਨ ਸਾਹਿਬ ਕਿ ਮੈਂ ਨਸ਼ਾ ਤਸਕਰਾਂ ਦੇ ਪਿੱਛੇ ਪੈ ਗਿਆ, ਹੁਣ ਭਜਾ ਕੇ ਰੱਖੂੰਗਾ। ਪਹਿਲਾਂ ਕੀ ਕਰ ਰਹੇ ਸੀ ਪੁਲਿਸ ਦੇ ਸਾਰੇ ਅਫਸਰ? ਇਹ ਐਸਐਸਪੀ, ਡੀਆਈਜੀ ਪਹਿਲਾਂ ਕੀ ਕਰ ਰਹੇ ਸੀ? ਸੁੱਤੇ ਪਏ ਸੀ? ਹੁਣ ਗਲੀਆਂ 'ਚ ਤੁਰ ਤੇ। ਉਹ ਇਹ ਸਾਰਾ ਕੰਮ ਇਸ ਕਰਕੇ ਕੀਤਾ ਹੈ ਕਿ ਪੰਜਾਬ ਦੇ ਹਾਲਾਤ, ਰੋਜ਼ਾਨਾ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ ਹੈ, ਪੰਜਾਬ ਦੇ ਘਰ ਘਰ 'ਚ ਚਰਚਾ ਹੈ। ਆਮ ਆਦਮੀ ਪਾਰਟੀ ਨੇ ਜੋ ਕੀਤਾ ਹੈ, ਉਹ ਕਹਿੰਦੇ ਕਿ ਕਿਹੜਾ ਵੇਲਾ ਆਵੇ ਅਸੀਂ ਜਦੋਂ ਇਹਨਾਂ ਨੂੰ ਕੱਢ ਕੇ ਬਾਹਰ ਸੁੱਟੀਏ। ਸੋ ਇਸ ਤਰ੍ਹਾਂ ਦੀ ਮੁਹਿੰਮ ਨਾਲ ਔਰ ਹਰਮੰਦਰ ਸਾਹਿਬ 'ਚ ਜਾ ਕੇ ਅਰਦਾਸ ਕਰਾਉਣ ਨਾਲ ਪੰਜਾਬ 'ਚੋਂ ਨਸ਼ਾ ਖਤਮ ਨਹੀਂ ਹੋਏਗਾ।
ਸਰਕਾਰ ਨੇ ਕਿਸਾਨ ਆਗੂ ਗ੍ਰਿਫਤਾਰ ਕੀਤੇ ਜੀ, ਕਾਂਗਰਸ ਦਾ ਉੱਤੇ ਕੀ ਸਟੈਂਡ ਹੈ?
ਦੇਖੋ, ਗੱਲ ਇਹ ਹੈ, ਕਿਸਾਨ ਆਗੂਆਂ ਨੂੰ ਗ੍ਰਿਫਤਾਰ ਤਾਂ ਬਿਲਕੁਲ ਨਹੀਂ ਕਰਨਾ ਚਾਹੀਦਾ, ਇਹ ਗਲਤ ਗੱਲ ਹੈ। ਮੁੱਖ ਮੰਤਰੀ ਸਾਹਿਬ ਦਾ ਕੰਮ ਇਹ ਹੈ ਕਿ ਉਹਨਾਂ ਦੀ ਗੱਲਬਾਤ ਸੁਣਨਾ। ਮੈਂ ਇਹ ਨਹੀਂ ਕਹਿੰਦਾ ਕਿ ਮੁੱਖ ਮੰਤਰੀ ਸਾਹਿਬ ਸਾਰੀਆਂ ਗੱਲਾਂ ਮੰਨ ਕੇ ਉੱਠਣ। ਬਹੁਤ ਸਾਰੀਆਂ ਗੱਲਾਂ ਹੈ ਜਿਹੜੀਆਂ ਸਰਕਾਰ ਨਹੀਂ ਕਰ ਸਕਦੀ ਹੋਏਗੀ, ਉਹਨਾਂ ਨੂੰ ਪਿਆਰ ਨਾਲ ਗੱਲ ਦੱਸਣ ਕਿ ਆਹ ਮੇਰੇ ਹਾਲਾਤ ਆ, ਸਰਕਾਰ ਦੇ ਆ, ਆਹ ਤੁਹਾਡੀ ਮੰਗ ਪੂਰੀ ਨਹੀਂ ਹੋ ਸਕਦੀ। ਲੇਕਿਨ ਮੁੱਖ ਮੰਤਰੀ ਜਿਸ ਪ੍ਰਕਾਰ ਮੀਟਿੰਗ ਨੂੰ ਛੱਡ ਕੇ ਚਲੇ ਜਾਣ ਤੇ ਗੁੱਸੇ 'ਚ ਆ ਕੇ ਕਿਸਾਨਾਂ ਨੂੰ ਫੜਨਾ ਫੜਾਈ ਸ਼ੁਰੂ ਕਰ ਦੇਣ, ਇਸ ਤੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ। ਇਹ ਉਹੀ ਮੁੱਖ ਮੰਤਰੀ ਸਾਹਿਬ ਹੈ ਜਿਹੜੇ ਕਹਿੰਦੇ ਹੁੰਦੇ ਸੀ ਇਹ ਸਾਡਾ ਅਲਾਇੰਸ ਹੈ ਕਿਸਾਨਾਂ ਦੇ ਨਾਲ, ਅਸੀਂ ਇਹਨਾਂ ਨੂੰ ਸਰਕਾਰ ਦਾ ਹਿੱਸਾ ਬਣਾਵਾਂਗੇ। ਅੱਜ ਉਹੀ ਕਿਸਾਨ ਨੇ ਜਿਨ੍ਹਾਂ ਨੂੰ ਭਜਾਇਆ ਜਾ ਰਿਹਾ ਹੈ, ਜਿਨ੍ਹਾਂ ਦੇ ਵਾਸਤੇ ਸਾਰੀ ਪੁਲਿਸ ਨੇ ਨਾਕੇ ਲਾ ਕੇ ਰੋਕਿਆ ਜਾ ਰਿਹਾ ਹੈ, ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਮੈਂ ਫੇਰ ਕਹਿ ਰਿਹਾ, ਮੈਂ ਬਹੁਤ ਸਾਰੀ, ਜ਼ਰੂਰੀ ਨਹੀਂ ਹੈ ਹਰ ਗੱਲ ਕਿ ਅੱਜ ਸ਼ੰਭੂ ਬਾਰਡਰ ਤੇ ਕਿਸਾਨ ਬੈਠਾ ਹੈ, ਬਹੁਤ ਸਾਰੇ ਵਪਾਰੀ ਵੀ ਦੁਖੀ ਹੈ ਇਸ ਗੱਲ ਤੋਂ, ਲੇਕਿਨ ਬਿਠਾਇਆ ਕਿਹਨੇ ਜਾਣਬੁੱਝ ਕੇ? ਬੀਜੇਪੀ ਨੇ, ਹਰਿਆਣੇ ਦੀ ਸਰਕਾਰ ਨੇ। ਜਾਣ ਦਿਓ ਉਹਨਾਂ ਨੂੰ ਦਿੱਲੀ, ਉਹ ਜੰਤਰ ਮੰਤਰ ਬੈਠਣ, ਤਾਂ ਜੋ ਸਾਡਾ ਜਿਹੜਾ ਵਪਾਰ ਹੈ, ਨੁਕਸਾਨ ਹੋ ਰਿਹਾ ਹੈ, ਉਹ ਨਾ ਹੋਵੇ। ਔਰ ਮੈਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਜਿੱਥੇ ਪਬਲਿਕ ਇੰਟਰਸਟ ਹੈਗਾ ਲੋਕਾਂ ਦਾ, ਜਿੱਥੇ ਲੋਕ ਵਪਾਰੀਆਂ ਨੂੰ ਜਾਂ ਪੰਜਾਬ ਦੀ ਆਮਦਨ ਨੂੰ, ਰੈਵਨਿਊ ਨੂੰ, ਇਕਨੋਮੀ ਨੂੰ ਨੁਕਸਾਨ ਹੁੰਦਾ ਹੈ, ਉੱਥੇ ਮੇਰੀ ਪੰਜਾਬ ਦੇ ਕਿਸਾਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਵੀ ਇਸ ਗੱਲ ਦਾ ਧਿਆਨ ਰੱਖਣਾ, ਕਿਉਂਕਿ ਤੁਹਾਡਾ ਤੇ ਵਪਾਰੀਆਂ ਦਾ ਇਹ ਸਰਕਾਰਾਂ ਫਰਕ ਪਾਉਣਾ ਚਾਹੁੰਦੀ ਹੈ, ਆਪਸ ਵਿੱਚ ਵੰਡਣਾ ਚਾਹੁੰਦੀ ਹੈ। ਅਸੀਂ ਵੰਡਿਆ ਨਹੀਂ ਜਾਣਾ। ਕਿਸਾਨ ਜਿੰਦਾ ਰਹੇਗਾ ਤਾਂ ਪੰਜਾਬ ਦੀ ਇਕਨੋਮੀ ਚੱਲਦੀ ਰਹੇਗੀ, ਲੇਕਿਨ ਕਿਸਾਨ ਨੂੰ ਮਾਰਨ ਦੇ ਮਨਸੂਬੇ ਦਿੱਲੀ ਦੀ ਸਰਕਾਰ ਤੇ ਹੁਣ ਭਗਵੰਤ ਸਿੰਘ ਮਾਨ ਵੀ ਉਹਨਾਂ ਦੇ ਨਾਲ ਹੱਥੀਂ ਚੜ੍ਹ ਕੇ ਰਲ ਗਿਆ ਹੈ।
ਦਿੱਲੀ ਸਰਕਾਰ ਨੇ ਮਹਿਲਾਵਾਂ ਨੂੰ 2500 ਰੁਪਏ ਦੇਣ ਦਾ ਐਲਾਨ ਕਰਤਾ ਹੈ। ਸੂਬੇ 'ਚ ਵੀ ਕਾਫੀ ਵਾਅਦਾ ਕੀਤਾ ਗਿਆ। ਇਸ ਨੂੰ ਲੈ ਕੇ ਕਿਵੇਂ ਸਮਝਦੇ ਹੋ ਕਿ ਪ੍ਰੈਸ਼ਰ ਪਏਗਾ, ਕੀ ਦੇਖਣੀ ਜਾਵੇ?
ਮੈਂ ਪ੍ਰੈਸ਼ਰ ਦੀ ਗੱਲ ਨਹੀਂ ਹੈ ਨਾ ਕਿਸੇ ਤੇ ਪੈਣਾ ਜਾਂ ਨਹੀਂ ਪੈਣਾ, ਲੇਕਿਨ ਜੋ ਵਾਅਦੇ ਕੀਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਅਸੀਂ ਆਉਣ ਵਾਲੇ ਸਮੇਂ 'ਚ ਇਸ ਗੱਲ ਲਈ ਅੰਦੋਲਨ ਕਰਾਂਗੇ ਕਿ ਜਿਹੜਾ ਵਾਅਦੇ ਤੁਸੀਂ ਕੀਤੇ ਸਨ, ਜਿੰਨੇ ਵੀ 2500 ਰੁਪਇਆ ਪੈਨਸ਼ਨ ਦਾ ਵੀ ਵਾਅਦਾ ਕੀਤਾ ਗਿਆ ਸੀ, 1100 ਰੁਪਇਆ ਮਹਿਲਾਵਾਂ ਨੂੰ ਦੇਣ ਦਾ ਵਾਅਦਾ ਕੀਤਾ ਗਿਆ ਸੀ, ਉਹ ਸਾਰੇ ਦੇ ਸਾਰੇ ਵਾਅਦੇ ਜੋ ਕੀਤੇ ਗਏ ਸੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਸਰਕਾਰ ਨੇ, ਉਹ ਪੂਰੇ ਕਰੋ।
ਯਾਰ ਆਪਾਂ
ਪੰਜਾਬ ਕਾਂਗਰਸ ਦਾ ਪ੍ਰਧਾਨ ਬਣਨ ਦੀਆਂ ਚਰਚਾਵਾਂ ਚੱਲਦੀਆਂ, ਚਰਚਾਵਾਂ ਨੇ, ਅਫਵਾਹਾਂ ਨੇ ਕਿ
ਮੈਨੂੰ ਇਸ ਗੱਲ ਦਾ ਕੀ ਪਤਾ? ਇਹ ਗੱਲ ਮੈਂ ਆਪਣੀ ਗੱਲ ਕੀ ਕਹਾਂ ਤੁਹਾਨੂੰ ਵੀ ਚਰਚਾ ਹੈ ਕਿ ਅਫਵਾਹ ਹੈ?
ਇੱਕ
ਇਹ ਬਘੇਲ ਸਾਹਿਬ ਨੂੰ ਪੁੱਛੋ, ਰਾਹੁਲ ਗਾਂਧੀ ਜੀ ਨੂੰ ਪੁੱਛੋ, ਖੜਗੇ ਸਾਹਿਬ ਨੂੰ ਪੁੱਛੋ।
ਸੁੱਕਿਆ ਚ।
ਇੱਕ ਇੱਕ
ਇਹ ਸਵਾਲ ਕੋਈ ਪ੍ਰਧਾਨ ਆਪਣੇ ਮੂੰਹ ਚੋਂ ਕੀ ਕਹੇਗਾ ਬਈ?
ਚਾਰਜਸ਼ੀਟ ਦਾਖਲ ਕਰਤੀ ਹੈਗੀ ਆ ਜੇ ਕਾਰਪੋਰੇਸ਼ਨ ਤਾਲਾ ਲਾਉਣ ਦੇ ਮਾਮਲੇ ਵਿੱਚ ਸਾਬਕਾ ਮੰਤਰੀ ਆਸ਼ੂ ਸੰਜੇ ਅਗਰਵਾਲ ਜੀ ਹੋਰਾਂ ਦੇ ਖਿਲਾਫ, ਤੁਹਾਨੂੰ ਕੀ ਲੱਗਦਾ ਹੈ ਕਿ ਚਾਰਜਸ਼ੀਟ ਦਾਖਲ ਕਰਤੀ ਹੈ ਜੇ ਕਾਰਪੋਰੇਸ਼ਨ ਤਾਲਾ ਲਗਾਇਆ ਸੀਗਾ, ਤੁਹਾਨੂੰ ਕੀ ਲੱਗਦਾ ਹੈ?
ਹਾਂਜੀ, ਦੇਖੋ ਜੀ, ਇਹੋ ਜਿਹੀਆਂ ਚਾਲਾਂ ਜਿਹੜੀਆਂ ਉਹ ਪੁਲਿਸ ਨੇ ਚੱਲਣੀ ਹੈ। ਹੁਣ ਬਾਈ ਇਲੈਕਸ਼ਨ ਹੈ, ਕਾਰਪੋਰੇਸ਼ਨ ਨੂੰ ਤਾਲਾ ਲਾਉਣ ਦੇ ਖਿਲਾਫ ਤੁਸੀਂ ਪੰਜਾਬ 'ਚ ਇੰਨਾ ਕੁਝ ਹੋ ਰਿਹਾ, ਉੱਥੇ ਤਾਂ ਕੁਝ ਕਰ ਨਹੀਂ ਕਰ ਰਹੇ। ਇਹ ਚਾਰਜ ਸ਼ੀਟ ਜ਼ਰੂਰ ਦਾਖਲ ਕਰਤੀ ਹੈ, ਫਿਰ ਪਹਿਲਾਂ ਕਰ ਦਿੰਦੇ ਜੇ ਕਰਨੀ ਸੀ। ਹੁਣ ਬਾਈ ਇਲੈਕਸ਼ਨ ਆ ਰਿਹਾ, ਇਹ ਸਾਰੇ ਦੇ ਸਾਰੇ ਦਬਾਅ ਪਾਉਣ ਦੇ ਵਾਸਤੇ ਇਹ ਤੌਰ ਤਰੀਕੇ ਵਰਤੇ ਜਾ ਰਹੇ ਆ। ਪਰ ਸਾਡਾ ਕਾਂਗਰਸ ਦੇ ਲੀਡਰ ਤੇ ਕਾਂਗਰਸ ਦਾ ਵਰਕਰ ਹੁਣ ਇਹਨਾਂ ਜਿਹੜੇ ਇਹੋ ਜਿਹੇ ਡਰ ਭੈ ਬਣਾਇਆ ਜਾ ਰਿਹਾ ਪੁਲਿਸ ਦਾ, ਉਹਨਾਂ ਤੋਂ ਡਰਨ ਵਾਲਾ ਨਹੀਂ ਤੇ ਸਮਾਂ ਆਉਣ ਤੇ ਇਹਨਾਂ ਦਾ ਹਿਸਾਬ ਕਿਤਾਬ ਜ਼ਰੂਰ ਕਰਾਂਗੇ।
ਪਾਰਟੀ ਕਾ
ਇਹ ਰਾਜਾ, ਜਿਹੜੀ ਅੱਜ ਆਪਾਂ ਮੀਟਿੰਗ ਕਰਦੇ ਆ, ਬਲਾਕ ਪੱਧਰ ਤੇ ਕਰਦੇ ਆ, ਰਾਹੁਲ ਗਾਂਧੀ ਜੀ ਕਹਿੰਦੇ ਵੀ ਕਾਂਗਰਸ ਦੇ ਵਿੱਚ ਬੀਜੇਪੀ ਨਾਲ ਤਾਲਮੇਲ ਵਾਲੇ ਬੰਦੇ ਆ, ਉਹਨਾਂ ਬਾਰੇ ਵੀ ਤੁਸੀਂ ਤਾਲਮੇਲ
ਪਤਾ ਨਹੀਂ ਹੁਣ ਰਾਹੁਲ ਜੀ ਤੁਹਾਨੂੰ ਕਦੋਂ ਇਹ ਗੱਲ ਕਹਿ ਕੇ ਆ ਕੇ ਸਾਰੀਆਂ ਗੱਲਾਂ, ਮੈਨੂੰ ਤਾਂ ਇਸ ਬਾਰੇ ਪਤਾ ਨਹੀਂ।
ਠੀਕ ਹੈ, ਉਹ ਤਾਂ ਸੁਣਦੇ ਹੀ ਹੋ ਤੁਸੀਂ ਵੀ ਸੁਣਦੇ
ਪ੍ਰਧਾਨ ਜੀ, ਤੁਸੀਂ
ਸਰ,
ਹੋ,
ਸਾਹਨੇਵਾਲ ਹਲਕੇ ਦੇ ਵਿੱਚ ਆਏ ਹੋ।
ਕਦ ਤੱਕ ਉਮੀਦਵਾਰ ਸੰਭਾਵਿਤ ਹੈਗਾ ਕੋਈ ਘੋਸ਼ਣਾ ਦੇ ਵੈਸਟ ਦਾ, ਕਿਉਂਕਿ ਆਮ ਆਦਮੀ ਪਾਰਟੀ ਕਰ ਚੁੱਕੀ ਹੈ, ਕੌਣ ਹੋ ਸਕਦਾ ਸੰਭਾਵਿਤ, ਉੱਤੇ ਕੋਈ ਗੱਲਬਾਤ ਹੈ?
ਹੈ ਤਾਂ ਤੁਹਾਨੂੰ ਹੱਕ।
ਸਰ, ਇਹ ਬਘੇਲ ਸਾਹਿਬ ਜੀ ਨੂੰ ਇਹ ਜਿਹੜੇ ਅਧਿਕਾਰ ਹੈ ਉਹਨਾਂ ਕੋਲੇ ਹੈ ਔਰ ਅਸੀਂ ਕੱਲ ਵੀ ਮੈਂ ਤੇ ਬਾਜਵਾ ਸਾਹਿਬ ਨੇ ਉਹਨਾਂ ਨਾਲ ਗੱਲ ਕੀਤੀ ਹੈ ਕਿ ਜਲਦ ਤੋਂ ਜਲਦ ਤੁਸੀਂ ਜਿਹੜਾ ਹੈਗਾ ਵੈਸਟ ਦੇ ਜਿਹੜਾ ਵੀ ਉਮੀਦਵਾਰ ਹੈ ਪੂਰਾ ਪਾਰਟੀ।
ਕੋਈ ਗੱਲਬਾਤ ਹੈ?
ਸਰ, ਇਹ ਬਘੇਲ ਸਾਹਿਬ ਜੀ ਨੂੰ ਇਹ ਜਿਹੜੇ ਅਧਿਕਾਰ ਹੈ ਉਹਨਾਂ ਕੋਲੇ ਹੈ ਔਰ ਅਸੀਂ ਕੱਲ ਵੀ ਮੈਂ ਤੇ ਬਾਜਵਾ ਸਾਹਿਬ ਨੇ ਉਹਨਾਂ ਨਾਲ ਗੱਲ ਕੀਤੀ ਹੈ ਕਿ ਜਲਦ ਤੋਂ ਜਲਦ ਤੁਸੀਂ ਜਿਹੜਾ ਹੈਗਾ ਵੈਸਟ ਦੇ ਜਿਹੜਾ ਵੀ ਉਮੀਦਵਾਰ ਹੈ ਪੂਰਾ ਪਾਰਟੀ ਜਲਦ ਤੋਂ ਜਲਦ ਫੈਸਲਾ ਲੈ ਲੇ ਔਰ ਮੈਨੂੰ ਲੱਗਦਾ ਕਿ ਅਸੀਂ ਅਗਲੇ 2-4 ਦਿਨਾਂ ਦੇ ਅੰਦਰ ਅੰਦਰ ਫੈਸਲਾ ਪਾਰਟੀ ਗੱਲਬਾਤ ਕਰਕੇ ਹਾਈ ਕਮਾਂਡ ਨਾਲ ਬਘੇਲ ਸਾਹਿਬ ਨਾਲ ਲੈ ਲੇ।
ਇੱਕ ਅਕਾਲ ਤਖਤ ਜਥੇਦਾਰ ਨੂੰ ਹਟਾਇਆ ਗਿਆ ਤੇ ਹੋਰ ਜਿਹੜੇ
27 ਦਿਨਾਂ ਵਿੱਚ ਤਿੰਨ ਜਥੇਦਾਰ ਹਟਾ ਦਿੱਤੇ।
ਹਾਂ, ਉਹ ਤਾਂ ਨਿੱਜੀ ਤੁਹਾਨੂੰ ਪਤਾ ਹੈ ਕਿ ਸਾਡੀ ਜਿਹੜੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਜਿਹੜੀ ਮਰਿਆਦਾ ਹੈ, ਸਾਡਾ ਸਿਰ ਝੁਕਦਾ ਹੈ। ਇਹ ਉਸ ਹਰ ਵਿਅਕਤੀ ਤੇ ਮੈਨੂੰ ਲੱਗਦਾ ਸਿੱਧਾ ਸਿੱਧਾ ਅਟੈਕ ਹੈ। ਫੈਸਲਾ ਕੀਤਾ ਉਹਨਾਂ ਨੇ, ਜੋ ਉਹਨਾਂ ਨੇ ਫੈਸਲਾ ਕੀਤਾ, ਸੁਖਬੀਰ ਸਿੰਘ ਬਾਦਲ ਨੇ ਅੱਜ ਸਾਰਾ ਕੁਝ ਸਿੱਕੇ ਟੰਗਤਾ। ਇਹ ਤਾਂ ਨਿੱਜੀ ਜਿਹੜਾ ਅਕਾਲੀ ਦਲ, ਖਾਸ ਕਰਕੇ ਬਾਦਲ ਅਕਾਲੀ ਦਲ ਔਰ ਸੁਖਬੀਰ ਜੀ ਦੇ ਨਾਲ ਜਿਹੜੇ ਸਿਸਟਮ 'ਚ ਲੋਕ ਹੈਗੇ ਆ, ਉਹਨਾਂ ਨੇ ਫੈਸਲਾ ਕਰਾਇਆ ਕਿਉਂਕਿ ਫਖਰੇ ਕੌਮ ਦਾ ਜਿਹੜਾ ਖਿਤਾਬ ਵਾਪਸ ਲੈ ਲਿਆ ਇਹਨਾਂ ਲੋਕਾਂ ਨੇ। ਪਰ ਇਸ ਤਰ੍ਹਾਂ ਕਰਨ ਦੇ ਨਾਲ ਸਿੱਖਾਂ ਨੂੰ, ਸਿੱਖਾਂ ਦੇ ਮਨ ਨੂੰ ਔਰ ਇਸ ਤਰ੍ਹਾਂ ਸਾਡੀ ਜਿਹੜੀ ਮਰਿਆਦਾ ਹੈ, ਜਿਹੜਾ ਸਿੱਖ ਧਰਮ ਹੈ, ਉਹਨਾਂ ਨੂੰ ਠੇਸ ਪਹੁੰਚਦੀ ਹੈ। ਇਸੇ ਕਰਕੇ ਅੱਜ ਅਕਾਲੀ ਦਲ ਦਾ, ਸੁਖਬੀਰ ਸਿੰਘ ਬਾਦਲ ਦਾ ਇਹ ਹਾਲਾਤ ਹੋਏ ਨੇ, ਜਿਹੜੇ ਕਹਿੰਦਾ ਸੀ ਮੈਂ 25 ਸਾਲ ਰਾਜ ਕਰਾਂਗਾ। ਪਰ ਅੱਗੇ ਅੱਗੇ ਦੇਖੋ, ਇਹਦੇ ਅੰਜਾਮ ਤੇ ਸਿੱਟੇ ਭੁਗਤਣੇ ਪੈਣਗੇ ਸੁਖਬੀਰ ਸਿੰਘ ਬਾਦਲ ਨੂੰ।
ਵੜਿੰਗ ਸਾਹਿਬ, ਤੁਸੀਂ ਹਲਕਾ ਸਾਹਨੇਵਾਲ ਦੇ ਵਿੱਚ ਆਏ ਹੋ, ਰੇਤ ਦਾ ਬੜਾ ਮੁੱਦਾ ਭਖਿਆ ਹੋਇਆ ਤੇ ਇੱਕ ਪਾਸੇ ਟਿੱਪਰ ਚਾਲਕ ਨੇ ਤੇ ਇੱਕ ਪਾਸੇ ਪਿੰਡ ਵਾਲੇ ਧਰਨੇ ਤੇ ਬੈਠੇ ਆ।
ਬਿਲਕੁਲ ਜੀ, ਜਿੱਥੇ ਜਿੱਥੇ ਇਹ ਰੇਤੇ ਦਾ ਮਸਲਾ, ਮੈਂ ਹੁਣੇ
ਸਾਡੇ ਪਿੰਡਾਂ 'ਚ ਬੈਠੇ, ਸਾਡੇ ਬੇਟੇ ਜੀ।
ਸਾਡੇ ਇੰਚਾਰਜ ਸਾਹਿਬ ਨੂੰ ਤੇ ਹੁਣੇ ਮੈਂ ਬੇਨਤੀ ਕੀਤੀ ਆ ਕਿ ਮੈਂ ਤੇ ਐਮਪੀ ਸਾਹਿਬ ਆਉਣ ਵਾਲੇ ਦਿਨਾਂ ਚ, ਅਗਲੇ ਹਫਤੇ ਜਾਂ 2-4 ਦਿਨਾਂ ਚ
ਜਦ ਸਾਨੂੰ ਅੰਦਰ ਕਰ ਦੇਣਾ ਜੀ ਉਹਨਾਂ ਨੇ।
ਅਸੀਂ ਉਹ ਸਾਰੇ ਜੇ ਅੰਦਰ ਕਰਨਗੇ ਤਾਂ ਹੁਣੇ ਚੱਲਾਂਗੇ ਤੁਹਾਡੇ ਨਾਲ।
ਠੀਕ ਹੈ ਜੀ।
ਕੋਈ ਤੁਹਾਨੂੰ ਅੰਦਰ ਕਰੂਗਾ ਤੇ ਐਮਪੀ ਸਾਹਿਬ ਤੇ ਰਾਜਾ ਵੜਿੰਗ ਤੇ ਬਾਜਵਾ ਸਾਹਿਬ ਉੱਥੇ ਖੜੇ ਹੋਣਗੇ। ਕਿਸੇ ਪ੍ਰਕਾਰ ਦੀ ਤੁਸੀਂ ਚਿੰਤਾ ਨਾ ਕਰੋ। ਔਰ ਅਸੀਂ ਆਉਣ ਵਾਲੇ ਦਿਨਾਂ 'ਚ ਸਾਰੇ ਰੇਤ ਮਾਫੀਆ ਤੇ ਪੰਜਾਬ ਦੇ ਕੋਨੇ-ਕੋਨੇ 'ਚ ਜਿੱਥੇ ਵੀ ਚੱਲ ਰਿਹਾ ਹੈ, ਇਹ ਰੇਤ ਤੋਂ ਰੈਵਨਿਊ ਇਕੱਠਾ ਕਰਨ ਵਾਲੇ ਸੀ। यूं ही 20,000 करोड़ रुपया तो रेत से आ जाएगा, केजरीवाल साहब कहते थे। ਅੱਜ ਲੁੱਟ ਰਹੇ ਹੈ। ਔਰ ਬਿਲਕੁਲ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਰੇਤ ਮਾਫੀਆ ਨੂੰ, ਅਗਲੇ 3-4 ਦਿਨਾਂ 'ਚ ਆਪਦਾ ਕੰਮ ਸਮਾਪਤ ਕਰਕੇ ਆਪਦਾ ਸਮਾਨ ਸੱਲਾ ਲੈ ਜਾਓ, ਨਹੀਂ ਆਉਣ ਵਾਲੇ ਦਿਨਾਂ 'ਚ ਮੈਂ, ਐਮਪੀ ਸਾਹਿਬ ਤੇ ਬਾਜਵਾ ਸਾਹਿਬ ਅਸੀਂ ਖੁਦ ਆਵਾਂਗੇ ਉਸ ਜਗ੍ਹਾ ਤੇ ਤੇ ਗੱਲ ਕਰਾਂਗੇ ਤੇ ਲੋਕਾਂ ਦੇ ਨਾਲ ਖੜਾਂਗੇ।
ਸਰਕਾਰ ਨੇ ਨਸ਼ੇ ਨੂੰ ਲੈ ਕੇ 52 ਮੁਲਾਜ਼ਮ, ਛੋਟੇ ਮੁਲਾਜ਼ਮ ਸਸਪੈਂਡ ਕੀਤੇ, ਕਿਵੇਂ ਦੇਖਦੇ ਹੋ?
ਅਮਰ ਸਿੰਘ ਡਾਕਟਰ ਸਾਹਿਬ ਨੂੰ ਤੁਸੀਂ ਕੁਝ ਪੁੱਛਣਾ ਤਾਂ।
ਬਸ ਬਸ ਜੀ, ਹੋ ਗਏ, ਹੋ ਗਏ, ਹੋ ਗਏ। ਦੇਖੋ ਜਿਹੜੀ
ਅੱਜ ਸਾਡੇ ਸੂਬਾ ਪ੍ਰਧਾਨ ਕਾਂਗਰਸ ਦੇ ਰਾਜਾ ਵੜਿੰਗ ਜੀ ਨੇ ਸਾਹਨੇਵਾਲ ਚ ਲਈ ਆ, ਉਹ ਮੀਟਿੰਗ ਕਾਂਗਰਸ ਦੀ ਜਿਹੜੀ ਆਰਗੇਨਾਈਜੇਸ਼ਨ ਆ, ਸਾਡਾ ਸਟਰਕਚਰ ਆ ਜਿਹੜਾ ਥੱਲਿਓਂ ਲੈ ਕੇ, ਬੂਥ ਤੋਂ ਲੈ ਕੇ, ਮੰਡਲ ਤੋਂ ਲੈ ਕੇ, ਬਲਾਕ ਤੋਂ ਲੈ ਕੇ ਉੱਤੇ ਤੱਕ, ਉਹਨੂੰ ਸਾਰੇ ਨੂੰ ਸਮਝਾਉਣ ਲਈ ਔਰ ਜਿਹੜੀ ਅਗਲੀ ਇਲੈਕਸ਼ਨ ਆ ਰਹੀ ਆ ਉਹਦੇ ਲਈ ਤਿਆਰ ਕਰਨ ਲਈ ਸੀ। ਮੈਂ ਉਹਦੇ ਲਈ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਨੇ ਬਹੁਤ ਕੰਮ ਦੀਆਂ ਗੱਲਾਂ ਦੱਸੀਆਂ, ਜਿਵੇਂ ਤੁਹਾਡੇ ਸਾਹਮਣੇ ਦੱਸਿਆ ਕਿ 70-75 ਹਜ਼ਾਰ ਲੱਖ ਵੋਟ ਬੀਜੇਪੀ ਨੇ ਉੱਥੇ ਇੱਧਰ ਉੱਧਰ ਕਰਤੀ ਮਹਾਰਾਸ਼ਟਰ 'ਚ। ਇੱਥੇ ਵੀ ਜਿਹੜੀ ਆਮ ਪਾਰਟੀ ਆ, ਉਹ ਬੀ ਟੀਮ ਆ ਇਹਨਾਂ ਦੀ, ਆਰਐਸਐਸ ਔਰ ਬੀਜੇਪੀ ਦੀ। ਇਹਨਾਂ ਨੇ ਇੱਥੇ ਵੀ ਉਹੀ ਕਰਨਾ। ਅਸੀਂ ਉਹ ਰਾਜਾ ਸਾਹਿਬ ਉਹਨਾਂ ਸਾਰੇ ਵਰਕਰ ਨੂੰ ਸਮਝਾ ਕੇ ਗਏ ਆ ਕਿ ਭਾਈ, ਇਹ ਵੋਟਰ ਲਿਸਟਾਂ ਨੂੰ ਦੇਖਣਾ ਸ਼ੁਰੂ ਕਰ ਦਿਓ, ਇਹ ਨਾ ਹੋਵੇ ਪਤਾ ਲੱਗੇ ਕਿ ਹਜ਼ਾਰਾਂ ਜਾਂ ਸੈਂਕੜੇ ਵੋਟਾਂ ਗਾਇਬ ਹੈਗੀਆਂ, ਕਿਉਂਕਿ ਆਮ ਪਾਰਟੀ ਕਿਹੜੀ ਸਿਧਾਂਤਵਾਦੀ ਆ? ਜਿੰਨੇ ਇਹਨਾਂ ਨੇ ਵਾਅਦੇ ਕੀਤੇ ਸਾਰੇ ਵਾਅਦੇ ਤੋੜੇ। ਔਰ ਸਾਰੇ ਇਹਨਾਂ ਨੇ ਰੇਤੇ ਤੇ ਕੀ ਕਿਹਾ ਸੀ? ਅੱਜ ਟਿੱਪਰ ਕਿਹਦੇ ਸਾਹਨੇਵਾਲ ਚੱਲਦੇ ਆ? ਚਲੋ ਜੀ ਦੱਸੋ, ਤੁਸੀਂ ਦੱਸੋ, ਤੁਹਾਨੂੰ ਸਾਰਿਆਂ ਨੂੰ ਪਤਾ ਟਿੱਪਰ ਕਿਹਦੇ ਚੱਲਦੇ ਆ ਇੱਥੇ ਔਰ ਕਿਹੜੇ ਲੋਕ ਇੱਥੇ ਗੜਬੜ ਕਰ ਰਹੇ ਆ। ਤੇ ਉਹ ਸਾਰਾ ਤਾਂ ਇਹ ਕੰਮ ਉਹੀ ਕਰਾਉਂਦੇ ਆ। 20,000 ਕਰੋੜ ਰੇਤੇ ਚ ਆਊਗਾ? 3 ਸਾਲ ਚੋਂ 864 ਕਰੋੜ ਜਮ੍ਹਾਂ ਕਰਾਇਆ। 3 ਸਾਲਾਂ ਚ 60,000 ਕਰੋੜ ਇਹਨਾਂ ਨੂੰ ਜਮ੍ਹਾਂ ਕਰਾਉਣਾ ਚਾਹੀਦਾ, ਬਾਕੀ ਪੈਸਾ ਕਿੱਥੇ ਗਿਆ? ਤੇ ਇਹ ਤਾਂ ਇਹੋ ਜਿਹੇ ਨੇ, ਜਿਹੜੀ ਗੱਲ ਕਹਿੰਦੇ ਆ ਉਹਦੇ ਤੋਂ ਉਲਟਾ ਕੰਮ ਕਰਦੇ। ਸਿਕਿਉਰਿਟੀ ਨਹੀਂ ਲੈਣੀ, ਕਿਉਂ ਜੀ? ਹੁਣ ਇਹਨਾਂ ਕੋਲ ਸਿਕਿਉਰਿਟੀ ਨਹੀਂ ਹੈਗੀ। ਤੇ ਇਹ ਤਾਂ ਇਸ ਕਰਕੇ ਅਸੀਂ ਕਾਂਗਰਸ ਪਾਰਟੀ, ਇਹਨਾਂ ਦੀ ਲੀਡਰਸ਼ਿਪ 'ਚ ਅਸੀਂ ਸਾਰੇ ਤਿਆਰ ਆ ਔਰ ਇਹਨਾਂ ਨੂੰ ਅਸੀਂ ਉਖਾੜ ਕੇ ਦੂਸਰੀ ਜਗ੍ਹਾ ਕਰਾਂਗੇ ਔਰ ਕਾਂਗਰਸ ਪਾਰਟੀ ਦੀ ਸਰਕਾਰ ਬਣਾਵਾਂਗੇ। ਧੰਨਵਾਦ ਰਾਜਾ ਸਾਹਿਬ, ਤੁਸੀਂ ਅੱਜ ਸਾਰਿਆਂ ਨੂੰ ਸਾਨੂੰ ਗਾਈਡ ਕਰਕੇ।
ਠੀਕ ਹੈ ਜੀ, thank.